ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਵਧੀਆ ਰਿਸ਼ਤੇ। ਹਾਂਜੀ, ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਏਰੀਆ ਮੋਗਾ, ਕਾਸਟ ਹੈ ਜੀ ਜੱਟ ਸਿੱਖ ਤੇ ਉਮਰ ਹੈ ਲੜਕੀ ਦੀ ਅਠਾਈ ਦੋ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ। ਭੈਣਾਂ ਇਹਨਾਂ ਦੀਆਂ ਦੋ ਮੈਰਿਡ ਨੇ ਜੀ ਕੈਨੇਡਾ ਦੇ ਵਿੱਚ ਤੇ ਭਰਾ ਵੀ ਇਹਨਾਂ ਦਾ ਇੱਕ ਮੈਰਿਡ ਕੈਨੇਡਾ ਦੇ ਵਿੱਚ ਹੈ। ਕੱਦ ਕਾਠ ਹੈ ਜੀ ਪੰਜ ਫੁੱਟ ਛੇ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਬੀਐਸਸੀ ਨਰਸਿੰਗ। ਕੁੜੀ ਛੇ ਮਹੀਨੇ ਤੋਂ ਤਲਾਕਸ਼ੁਦਾ ਹੈ ਜੀ ਤੇ ਕੰਮ ਕਾਰ ਹੈ ਕੁੜੀ ਕੈਨੇਡਾ ਦੇ ਵਰਕ ਪਰਮਿਟ ਤੇ ਹੈ। ਮੰਗ ਹੈ ਇਹਨਾਂ ਦੀ ਮੁੰਡਾ ਕੈਨੇਡਾ ਜਾਂ ਅਮਰੀਕਾ ਪੀਆਰ ਹੋਵੇ, ਤਲਾਕਸ਼ੁਦਾ ਹੋਵੇ ਜਾਂ ਕੁਆਰਾ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਪਟਿਆਲਾ ਏਰੀਆ, ਪੜ੍ਹਾਈ ਕਰੀ ਹੈ ਜੀ ਬੀਐਸਸੀ ਓਨਰ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ ਜੀ ਲੜਕੀ ਦਾ। ਗੋਤ ਇਹਨਾਂ ਦਾ ਘੁਮਾਣ ਹੈ ਤੇ ਕਾਸਟ ਹੈ ਜੀ ਜੱਟ ਸਿੱਖ। ਕੱਦ ਕਾਠ ਹੈ ਪੰਜ ਫੁੱਟ ਤਿੰਨ ਇੰਚ ਦੀ ਹਾਈਟ ਹੈ। ਕੰਮ ਕਾਰ ਹੈ ਜੀ ਲੜਕੀ ਮੈਨੇਜਰ ਆ ਕੈਨੇਡਾ ਦੇ ਵਿੱਚ, ਪੀਆਰ ਹੈ। ਇਹਨਾਂ ਦੀ ਮੰਗ ਹੈ ਜੀ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੋਵੇ, ਮੁੰਡਾ ਵੈਸ਼ਨੋ ਹੋਵੇ, ਪੜ੍ਹਾਈ ਬਰਾਬਰ ਦੀ ਕਰੀ ਹੋਵੇ ਤੇ ਜ਼ਮੀਨ ਅੱਠ ਤੋਂ ਦਸ ਕਿੱਲੇ ਹੋਵੇ। ਪਟਿਆਲੇ ਦੇ ਨੇੜੇ ਵਾਲੇ ਇਹਨਾਂ ਨੂੰ ਸੰਪਰਕ ਕਰਨ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਉਮਰ ਉੱਨੀ ਸੌ ਇਕਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਕਾਠ ਹੈ ਜੀ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ। ਕਾਸਟ ਹੈ ਜੀ ਐਸਸੀ ਰਾਮਦਾਸੀਆ ਸਿੱਖ। ਪੜ੍ਹਾਈ ਕਰੀ ਹੋਈ ਹੈ ਲੜਕੀ ਨੇ M A, B Ed, E T T ਤੇ ਲੜਕੀ ਇਹ ਤਲਾਕਸ਼ੁਦਾ ਹੈ ਜੀ। ਮਾਤਾ ਪਿਤਾ ਨੇ ਫੈਮਿਲੀ ਦੇ ਵਿੱਚ ਤੇ ਭਰਾ ਇਹਨਾਂ ਦੇ ਦੋ ਨੇ। ਸ਼ਹਿਰ ਆ ਜੀ ਇਹਨਾਂ ਦਾ ਅਹਿਮਦਗੜ੍ਹ ਤੇ ਇਹਨਾਂ ਦੀ ਮੰਗ ਹੈ ਮੁੰਡਾ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦਾ ਹੋਵੇ, ਵਧੀਆ ਆਮਦਨ ਹੋਵੇ। ਜ਼ਿਲ੍ਹਾ ਲੁਧਿਆਣਾ ਤੇ ਸੰਗਰੂਰ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਕਾਸਟ ਜੱਟ ਸਿੱਖ, ਪਤਾ ਏਰੀਆ ਹੁਸ਼ਿਆਰਪੁਰ, ਉਮਰ ਹੈ ਜੀ ਬਾਈ ਪੰਜ ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ ਤੇ ਕੱਦ ਕਾਠ ਹੈ ਪੰਜ ਫੁੱਟ ਛੇ ਇੰਚ ਦੀ ਹਾਈਟ ਹੈ। ਭਰਾ ਇਹਨਾਂ ਦਾ ਇੱਕ ਹੈ ਜੀ ਕੈਨੇਡਾ ਦੇ ਵਿੱਚ ਤੇ ਗੋਤ ਇਹਨਾਂ ਦਾ ਖੁਣ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਲੜਕੀ ਨੇ ਬੀਐਸਸੀ ਸਾਇੰਸ ਤੇ ਕੰਮ ਕਰੇ ਕੁੜੀ ਕੈਨੇਡਾ ਪੀਆਰ ਹੈ ਜੀ। ਇਹਨਾਂ ਦੀ ਮੰਗ ਹੈ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਹੋਵੇ, ਅੰਮ੍ਰਿਤਧਾਰੀ ਸਿੱਖ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਪ੍ਰਭਜੋਤ ਕੌਰ, ਪਤਾ ਲੁਧਿਆਣਾ ਏਰੀਆ, ਕਾਸਟ ਹੈ ਜੀ ਰਾਮਦਾਸੀਆ ਸਿੱਖ ਤੇ ਗੋਤ ਹੈ ਜੱਸੜ ਤੇ ਨਾਨਕਿਆਂ ਦਾ ਗੋਤ ਹੈ ਜੀ ਕੈਲੇ। ਉਮਰ ਹੈ ਪੰਜ ਦਸ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਕਾਠ ਹੈ ਪੰਜ ਫੁੱਟ ਤਿੰਨ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ ਟੂ ਨਾਨ ਮੈਡੀਕਲ ਨਾਲ, ਡੀ ਫਾਰਮੇਸੀ। ਭਰਾ ਇਹਨਾਂ ਦਾ ਇੱਕ ਹੈ ਜੀ ਤੇ ਭੈਣ ਵੀ ਇੱਕ ਮੈਰਿਡ ਆਸਟ੍ਰੇਲੀਆ ਦੇ ਵਿੱਚ ਹੈ। ਫੈਮਿਲੀ ਦੇ ਵਿੱਚ ਨੇ ਜੀ ਮਾਤਾ ਪਿਤਾ। ਇਹਨਾਂ ਦੀ ਮੰਗ ਹੈ ਮੁੰਡਾ ਨਿਊਜ਼ੀਲੈਂਡ, ਅਮਰੀਕਾ, ਕੈਨੇਡਾ ਜਾਂ ਇਟਲੀ ਜਾਂ ਕਿਸੇ ਵੀ ਯੂਰਪਨ ਕੰਟਰੀ ਦੇ ਵਿੱਚ ਪੀ ਆਰ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਤਰਨਤਾਰਨ ਸਾਹਿਬ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਉਮਰ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਕਾਠ ਹੈ ਜੀ ਪੰਜ ਫੁੱਟ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਬੀ ਐਸ ਸੀ ਨਰਸਿੰਗ ਤੇ ਕੰਮ ਕਾਰ ਹੈ ਜੀ ਕੈਨੇਡਾ ਪੀ ਆਰ ਹੈ। ਲੜਕੀ ਨਰਸਿੰਗ ਦੀ ਜੋਬ ਕਰ ਰਹੀ ਹੈ। ਇਹਨਾਂ ਦੀ ਮੰਗ ਹੈ ਜੀ ਮੁੰਡਾ ਕੈਨੇਡਾ ਵਰਕ ਪਰਮਿਟ ਤੇ ਹੋਵੇ ਜਾਂ ਫਿਰ ਪੀ ਆਰ ਹੋਵੇ ਤੇ ਕੱਦ ਕਾਠ ਪੰਜ ਫੁੱਟ ਅੱਠ ਇੰਚ ਤੱਕ ਹੋਵੇ ਜੀ, ਦਸ ਤੋਂ ਬਾਰਾਂ ਕਿੱਲੇ ਜ਼ਮੀਨ ਦੇ ਹੋਣ ਤੇ ਨਸ਼ਾ ਰਹਿਤ ਹੋਵੇ। ਅੰਮ੍ਰਿਤਸਰ, ਤਰਨਤਾਰਨ ਤੇ ਮੋਗਾ ਏਰੀਆ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਮਨਦੀਪ ਸਿੰਘ, ਪਤਾ ਪਿਤਾ ਦਾ ਨਾਮ ਹੈ ਜੀ ਹੰਸਰਾਜ, ਪਤਾ ਮੰਡੀ ਗੋਬਿੰਦਗੜ੍ਹ ਤੇ ਉਮਰ ਹੈ ਜੀ ਗਿਆਰਾਂ ਅੱਠ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ। ਜਨਮ ਦਾ ਟਾਈਮ ਹੈ ਜੀ ਛੇ ਏ ਐਮ ਦਾ। ਗੋਤ ਹੈ ਇਹਨਾਂ ਦਾ ਮਾਨਕੋ ਤੇ ਟੱਟਰ। ਕਾਸਟ ਹੈ ਜੀ ਇਹਨਾਂ ਦੀ ਰਾਮਗੜ੍ਹੀਆ ਧੀਮਾਨ। ਕੱਦ ਕਾਠ ਹੈ ਪੰਜ ਫੁੱਟ ਛੇ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀ ਕੌਮ। ਭਰਾ ਇਹਨਾਂ ਦਾ ਇੱਕ ਮੈਰਿਡ ਹੈ ਤੇ ਜੋਬ ਕਰ ਰਿਹਾ। ਭੈਣ ਵੀ ਇਹਨਾਂ ਦੀ ਇੱਕ ਮੈਰਿਡ ਹੈ ਜੀ। ਕੰਮ ਕਾਰ ਹੈ ਜੀ ਆਪਣਾ ਬਿਜ਼ਨਸ ਹੈ, ਅਕਾਊਂਟਿੰਗ ਤੇ ਟੈਕਸਟਾਈਲ ਆਫਿਸ ਹੈ ਇਹਨਾਂ ਦਾ ਆਪਣਾ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਤੋਂ ਹੋਵੇ, ਪੜ੍ਹੀ ਲਿਖੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨੰਬਰ ਦਿੱਤਾ ਗਿਆ ਜੀ ਫੈਮਿਲੀ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਪ੍ਰੀਤ ਸਿੰਘ, ਪਤਾ ਬਠਿੰਡਾ ਏਰੀਆ, ਕਾਸਟ ਹੈ ਜੀ ਖੱਤਰੀ ਤੇ ਉਮਰ ਆ ਤੀਹ ਸਾਲ ਮੁੰਡੇ ਦੀ। ਗੋਤ ਇਹਨਾਂ ਦਾ ਚੋਪੜਾ ਤੇ ਕੱਦ ਕਾਠ ਹੈ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਅੱਠ ਪਾਸ ਤੇ ਭੈਣਾਂ ਇਹਨਾਂ ਦੀਆਂ ਤਿੰਨ ਨੇ, ਜਿਨ੍ਹਾਂ ਵਿੱਚੋਂ ਇੱਕ ਭੈਣ ਇਹਨਾਂ ਦੀ ਮੈਰਿਡ ਆ। ਕੰਮ ਕਾਰ ਹੈ ਜੀ ਆਪਣੀ ਦੁਕਾਨ ਹੈ, ਵਧੀਆ ਆਮਦਨ ਹੈ। ਮੰਗ ਹੈ ਕੁੜੀ ਘਰੇਲੂ ਹੋਵੇ, ਹੋਰ ਦਾਜ ਦਹੇਜ ਦੀ ਕੋਈ ਮੰਗ ਨਹੀਂ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ, ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਬਲਰਾਜ ਸਿੰਘ, ਪਤਾ ਜਲੰਧਰ ਏਰੀਆ, ਕਾਸਟ ਹੈ ਜੀ ਨਾਈ ਸਿੱਖ ਤੇ ਉਮਰ ਹੈ ਸਤਾਰਾਂ ਸੱਤ ਉੱਨੀ ਸੌ ਸਤਾਸੀ ਦਾ ਡੇਟ ਆਫ ਬਰਥ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ ਟੂ ਤੇ ਕੱਦ ਕਾਠ ਹੈ ਪੰਜ ਫੁੱਟ ਨੌ ਇੰਚ ਦੀ ਹਾਈਟ ਹੈ। ਜਨਮ ਸਥਾਨ ਹੈ ਜੀ ਖਡੂਰ ਸਾਹਿਬ ਤੇ ਗੋਤ ਇਹਨਾਂ ਦਾ ਖਹਿਰਾ ਤੇ ਲਖਨਪਾਲ ਹੈ।
ਭੈਣ ਇਹਨਾਂ ਦੀ ਇੱਕ ਹੈ ਜੀ ਤੇ ਭਰਾ ਇਹਨਾਂ ਦੇ ਦੋ ਨੇ। ਪਿਤਾ ਇਹਨਾਂ ਦੇ ਰਿਟਾਇਰ ਨੇ ਜੀ ਏਐਸਆਈ ਪੰਜਾਬ ਪੁਲਿਸ ਤੋਂ। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਕੰਮ ਕਾਰ ਹੈ ਜੀ, ਮੁੰਡਾ ਅਰਜਨਟੀਨਾ ਸਾਊਥ ਅਮਰੀਕਾ ਦੀ ਕੰਟਰੀ ਦਾ ਪੀਆਰ ਹੈ। ਵਧੀਆ ਆਮਦਨ ਹੈ, ਵਧੀਆ ਘਰ ਪਰਿਵਾਰ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਨਾਈ ਸਿੱਖ ਕਾਸਟ ਤੋਂ ਹੋਵੇ, ਵਿਆਹ ਤੋਂ ਬਾਅਦ ਲੜਕੀ ਲੜਕੇ ਨਾਲ ਬਾਹਰ ਜਾ ਸਕੇ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਨੰਬਰ ਦਿੱਤਾ ਗਿਆ ਫੈਮਿਲੀ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗਗਨਪ੍ਰੀਤ ਸਿੰਘ, ਪਤਾ ਮੋਗਾ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਗੋਤ ਹੈ ਵੜਿੰਗ। ਉਮਰ ਹੈ ਮੁੰਡੇ ਦੀ ਉਨੱਤੀ ਸਾਲ ਤੇ ਕੱਦ ਕਾਠ ਹੈ ਜੀ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ ਟੂ, ਡੀਜ਼ਲ ਮਕੈਨਿਕ। ਭੈਣ ਇਹਨਾਂ ਦੀ ਇੱਕ ਹੈ ਜੀ ਤੇ ਕੰਮ ਕਾਰ ਹੈ ਫੋਟੋਗ੍ਰਾਫੀ ਦਾ ਮੁੰਡੇ ਦਾ ਬਿਜ਼ਨਸ ਹੈ। ਪਾਰਟ ਟਾਈਮ ਦੇ ਵਿੱਚ ਕਾਰ ਡਰਾਈਵਿੰਗ ਜੋਬ ਕਰਦੇ ਨੇ ਇਹ। ਪੰਜ ਕਿੱਲੇ ਜ਼ਮੀਨ ਹੈ ਜੀ ਲਿੰਕ ਰੋਡ ਤੇ। ਯੂਰਪ ਦੇ ਪੇਪਰ ਲੱਗੇ ਹੋਏ ਨੇ। ਪਿਤਾ ਇਹਨਾਂ ਦੇ ਦੁਬਈ ਦੇ ਵਿੱਚ ਡਰਾਈਵਿੰਗ ਦਾ ਕੰਮ ਕਰਦੇ ਨੇ। ਇਹਨਾਂ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਪੜ੍ਹੀ ਲਿਖੀ ਹੋਵੇ, ਓਨਲੀ ਜੱਟ ਸਿੱਖ ਕਾਸਟ ਦੀ ਹੋਵੇ, ਪਰਿਵਾਰ ਵੈਸ਼ਨੋ ਹੋਵੇ। ਨੰਬਰ ਦਿੱਤਾ ਗਿਆ ਜੀ, ਤੁਸੀਂ ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਵਧੀਆ ਰਿਸ਼ਤੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।